ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਬਾਈ ਗੱਬਣ ਮੱਝ ਆ, ਥੋੜੇ ਦਿਨਾਂ ਦੀ ਕੱਚੀ ਆ, ਤੇ ਦੋ ਆ ਗਈਆਂ ਬਾਈ ਕੋਲੇ ਟੌਪ ਨਗੀਨੇ ਝੋਟੀਆਂ, ਇੱਕ ਆ ਗਈ ਬਾਈ ਬੱਸੀ ਜਰਸੀ ਦਾ ਨਗੀਨਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਵੀਰੇ ਵਧੀਆ।
ਤੇ ਬਾਈ ਆਪਣੇ ਕੋਲੇ ਹਰ ਟਾਈਮ ਗਾਵਾਂ ਜਾਂ ਮੱਝਾਂ ਹੁੰਦੀਆਂ ਹੀ ਆ?
ਹਾਂਜੀ ਵੀਰੇ ਹਾਂਜੀ।
ਠੀਕ ਆ, ਜਦੋਂ ਮਰਜ਼ੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਬਾਈ ਕੋਲੇ ਹਰ ਟਾਈਮ ਮੰਨ ਕੇ ਚੱਲੋ ਵੀ ਪਸ਼ੂ ਹੁੰਦੇ ਹੈਗੇ। ਤੇ ਬਾਈ ਅੱਜ ਫਿਰ ਚਾਰ ਨਗ ਆ?
ਹਾਂਜੀ ਵੀਰੇ ਅੱਜ ਚਾਰ।
ਠੀਕ ਆ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਵੀਰੇ ਨਾਮ ਬਲਜੀਤ ਸਿੰਘ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਬਾਈ।
ਤਹਿਸੀਲ ਬਾਈ ਕਿਹੜੀ ਪੈਂਦੀ?
ਤਹਿਸੀਲ ਫਰੂ।
ਫੂਲ ਹਨਾ?
ਹਾਂਜੀ।
ਨੇੜੇ ਪਿੰਡ ਹੋਰ ਕਿਹੜਾ ਰਹਿ ਜਾਂਦਾ?
ਮੇਰੇ ਬੰਦਾ ਬਈ ਤਾਂ ਆਪਾਂ ਨੂੰ ਰਹਿ ਗਿਆ 9 ਕਿਲੋਮੀਟਰ, ਰਾਮਪੁਰਾ ਰਹਿੰਦਾ 12 ਕਿਲੋਮੀਟਰ।
ਠੀਕ ਆ ਬਾਈ, ਜਿਹੜੇ ਨੇੜੇ ਦੇ ਪਿੰਡ ਹੈਗੇ ਬਾਈ ਨੂੰ ਬੱਲੋ ਰਹਿ ਜਾਂਦਾ ਬਾਈ, ਬਦਿਆਲਾ, ਪਿੱਥੋਂ, ਇਹ ਪਿੰਡ ਨੇੜੇ ਵੀ ਰਹਿ ਜਾਂਦਾ ਹੈ ਨਾ ਬਾਈ।
ਹਾਂ ਨਾ ਲਾਗੇ ਲਾਗੇ ਹੈ ਬਾਈ।
ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ ਬਾਈ 98799 61442।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਹ ਤੋਂ ਸਟਾਰਟ ਕਰਦੀ ਮੱਝ ਤੋਂ।
ਹਾਂ ਬਾਈ ਮੱਝ ਤੋਂ ਕਰਦਾ।
ਬਾਈ ਕਿਹੜਾ ਸੂਆ ਸੂੰਦੀ ਹੈ ਇਹ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ। ਕਿੰਨੇ ਟਾਈਮ ਦੀ ਕੱਚੀ ਆ ਬਾਈ?
ਬਾਈ 5-4 ਦਿਨ ਹੀ ਲਊ।
ਕਿੰਨਾ ਕੁ ਦੁੱਧ ਪਾਇਆ ਵਾ ਪਿਛਲੇ ਸੂਏ?
ਦੁੱਧ ਬਾਈ ਦੇ ਦੂਗੀ 14 ਕਿਲੋ ਦੇ ਆਸੇ ਪਾਸੇ।
ਠੀਕ ਆ, ਉਹ ਸਾਊ ਸੀਲ ਆ ਬਾਈ?
ਹਾਂ ਬਾਈ ਠੰਡੀ ਬਥੇਰੀ।
ਠੀਕ ਆ, ਵੱਡੀ ਬੁੱਢੀ ਬਹੁਤ ਆ ਹਨਾ?
ਹਾਂਜੀ ਵੀਰੇ।
ਪਲੀ ਪੁਲੀ ਬਾਈ ਦਿਖਾਉਣੇ ਆ ਬਹੁਤ ਆ ਗਈ। ਥਣਾਂ ਦਾ ਸਾਈਜ਼ ਚੈੱਕ ਕਰਵਾ ਦਿੰਦੇ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ। ਚਾਰੇ ਥਣ ਪੂਰੀ ਵਿੱਥੀ ਦੇ ਥਣ ਲੱਗੇ ਪਿਆ, ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ ਬਾਈ ਹਨਾ।
ਹਾਂਜੀ ਬਾਈ ਚਵਾਈ ਚਬੂਈ ਦੀ ਪੋਲੀ ਬਾਈ ਪੂਰੀ ਇੱਕ ਨੰਬਰ।
ਠੀਕ ਆ, ਚਵਾਈ ਚਬੂਈ ਦੀ ਬਾਈ ਕਹਿੰਦੇ ਪੋਲੀ ਬਾਈ ਪੂਰੀ ਆ। ਬਾਕੀ ਕੱਦ ਵਿੱਡ ਵਾਲੀ ਨਰੋਈ ਨਰੋਈ ਕਰਮ ਵਾਲੀ ਫੁੱਲ, ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ। ਪਲੀ ਵੀ ਦੇਖੋ ਸਮੀ ਸੁਮੀ ਫੁੱਲ ਆ। ਜੇ ਗੱਲ ਕਰੀਏ ਢਾਂਚੇ ਚੰਗੇ ਦੀ ਆ ਬਾਈ ਹਨਾ।
ਹਾਂ ਹਾਂ ਵੀਰੇ।
ਨਰੋਈ ਨਿੱਗਰ ਆ ਗਈ ਬਾਈ ਫੁੱਲ, ਥਣਾਂ ਦਾ ਜਿਹੜਾ ਸਾਈਜ਼ ਆ ਇੱਕ ਨੰਬਰ ਆ ਗਿਆ। ਹਜੇ ਦਿਨ ਕੱਢਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਲੇਵਾ ਕਿਵੇਂ ਤਿਆਰ ਕਰਦੀ ਆ ਬਾਈ?
ਲੇਵਾ ਬਾਈ ਬਹੁਤ ਬਣਾਊ, ਹਲੇ 5-4 ਦਿਨ ਪਏ ਆ ਨਾ, ਭਰ ਜਾਣਾ ਪੂਰਾ ਬਾਈ।
ਠੀਕ ਆ, 5-4 ਦਿਨਾਂ ਦੀ ਬਾਈ ਕੱਚੀ ਆ, ਲੇਵਾ ਬਾਈ ਕਹਿੰਦਾ ਪੂਰਾ ਭਰ ਕੇ ਮੰਨ ਕੇ ਚੱਲੋ ਵੀ ਸੂਗੀ। ਤੇ ਦਿਨ ਹਜੇ ਨਾ ਵਾਲਾ ਬਾਈ, 5-7 ਦਿਨ ਤਾਂ ਕੱਢ ਜੂ ਹਨਾ।
ਆਰਾਮ ਨਾਲ ਬਾਈ।
ਲੈ ਬਾਈ ਚੈੱਕ ਕਰੋ, ਗਾੜੀ ਗੁੜੀ ਨਾ ਫੁੱਲ ਚੰਗੀ ਹੈਗੀ। ਤੇ ਮੁੱਲ ਬਾਈ ਇਹਦਾ ਕੀ ਰਹੂਗਾ ਫਿਰ
ਮੁੱਲ ਬਾਈ ਕੋਸ਼ਿਸ਼ ਕਰੀ ਜਾਈਏ 85,000 ਦੀ ਦੇਵਾਂਗੇ।
ਟੋਟਲੀ?
ਹਾਂਜੀ ਵੀਰੇ।
ਚੱਕੋ ਬਾਈ, 85,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਬਾਕੀ ਐ ਬਾਈ ਸਾਫ ਸੁਥਰੀ ਬਥੇਰੀ ਆ, ਲੇਵਾ ਲੂਵਾ ਸਮਾਰ ਕੇ ਦਿਖਾ ਦੇ ਬਾਈ।
ਸਾਫ ਸੁਥਰੀ ਸਹੀ ਗੱਲ ਆ ਬਾਈ, ਲੇਵਾ ਜਿਹੜਾ ਬਹੁਤ ਸੋਹਣਾ ਆ ਗਿਆ, ਫਿਕਸ ਜਿਹਾ ਰੱਖੂਗੀ।
ਆ ਦੇਖੋ ਬਾਈ, ਹਲੇ ਬਾਈ ਤਿਆਰ ਵੀ ਬਹੁਤ ਹੋ।
ਹਜੇ ਤਾਂ ਤਿਆਰੀ ਸ਼ੁਰੂ ਕਰੀ ਵੀ ਆ ਕਿ ਨਹੀਂ?
ਹਾਂਜੀ।
ਤੇ ਸਿੰਗ ਤੋਂ ਇੱਕ ਤੋਂ ਬਾਈ ਆ ਗਈ ਹੈ ਨਾ, ਮੋੜਿਆ ਵਾ ਇੱਕ।
ਹਾਂ ਬਾਈ ਇੱਕ ਕੁੰਡਾ ਵੀਰੇ।
ਇੱਕ ਕੁੰਡਾ ਆ ਗਿਆ ਬਾਈ, ਇੱਕ ਥੋੜਾ ਜਿਹਾ ਮਤਲਬ ਖੁੱਲਾ ਆ ਗਿਆ। ਤੇ ਬਾਕੀ ਐਂ ਲਾ ਲਓ ਵੀ ਦੁੱਧ ਪੀਣ ਨੂੰ ਬਹੁਤ ਚੰਗੀ ਆ ਕਿ ਨਹੀਂ ਬਾਈ ਜੇ ਗੱਲ ਕਰੀਏ।
ਹਾਂ ਬਾਕੀ ਭਾਅ ਦੇ ਹਿਸਾਬ ਨਾਲ ਬਾਈ ਲੋਕਾਂ ਦੇ ਭਾਅ ਬਹੁਤ ਆਉਣਾ।
ਸਹੀ ਗੱਲ ਆ, ਉਹ ਹੈ ਜੀ ਇਹਦਾ ਬਾਈ ਭਾ ਆ ਗਿਆ।
ਹਾਂ ਹਾਂ ਬਾਈ।
ਤੇ ਅੱਗੇ ਬਾਈ 2 ਨੰਬਰ ਤੇ
ਬਾਈ ਇਹ ਕੱਟੀ ਆ, ਮੰਨ ਲਓ ਟੀਕੇ ਤੇ ਜਮਾ ਕਾਬਲ ਆ ਵੀਰੇ।
ਬਾਈ ਹਾਈਟ ਦੀ ਗੱਲ ਕਰੀਏ ਬਹੁਤ ਆ ਗਈ ਨਾ।
ਹਾਂ ਹਾਂ ਭਲੀ ਪੁਲੀ ਸਮੀ ਬਹੁਤ ਆ ਵੀਰੇ। ਥਾਂ ਥੁਣ ਦੇਖੋ ਚਾਰ ਹੀ ਆ ਤੇ ਪੂਰੇ ਗੈਪ ਤੇ।
ਥਣ ਆਪਾਂ ਬਾਈ ਚੈੱਕ ਕਰਵਾਉਣੇ ਚਾਰ ਆ।
ਥਣ ਬੜਾ ਚੰਗਾ ਆ ਗਿਆ ਬਾਈ, ਹਨਾ?
ਹਾਂ ਬਾਈ, ਗੈਪ ਹਾਂਜੀ ਵੀਰੇ।
ਐ ਲੱਗਦੀ ਐ ਮੈਂ ਗੱਭਣੀ ਹੁੰਦੀ ਹੈਗੀ। ਥਣਾਂ ਦਾ ਸਾਈਜ਼ ਦੇਖੋ ਬਾਈ।
ਬਾਕੀ ਵੀਰੇ ਚੰਗੀ ਐ, ਨਹੀਂ ਕੋਈ ਮਦਰ ਰਿਕਾਰਡ ਬਹੁਤ ਚੰਗਾ ਇਹਦਾ।
ਕਿੰਨਾ ਕੁ ਸੀਗਾ ਬਾਈ?
15 ਪਲੱਸ ਸੀ ਬਾਈ।
ਠੀਕ ਆ। ਸਿੰਗ ਵੀ ਬਹੁਤ ਸੋਹਣਾ ਆ ਗਿਆ ਨਾ।
ਹਾਂਜੀ ਹਾਂਜੀ ਵੀਰੇ।
ਨਾਲੋਂ ਵੀ ਬਾਈ ਸਿੰਗ ਮੋੜ ਚੱਲੀ। ਬਾਕੀ ਪਤਲੇ ਪਿੰਡੇ ਚ ਆ ਗਈ, ਇਹ ਨਹੀਂ ਹੈਗਾ ਮਾਸ ਜਿਹਾ ਚੜਿਆ ਵਾ ਨਾ।
ਹਾਂ ਹਾਂ ਵੀਰੇ, ਐ ਨਹੀਂ ਜਾਤ ਵਾਲੀ ਹੈਗਾ, ਟਿਊ ਨਹੀਂ ਹੈਗਾ ਮਤਲਬ ਹਾਂ ਵੀ।
ਸਹੀ ਗੱਲ ਆ, ਜਾਤ ਕੁਆਲਿਟੀ ਵਾਲੀ ਆ ਗਈ ਆ, ਇਹ ਨਹੀਂ ਹੈਗਾ ਵੀ ਮਾਸ ਜਾਂ ਪਿੰਡੇ ਤੇ ਫਾਲਤੂ ਜਿਹਾ ਚੜਿਆ ਵਾ।
ਹਾਂ ਹਾਂ ਹਾਂ। ਬਾਕੀ ਝੋਲੀ ਝਾਲੀ ਤੋਂ, ਸਿੰਗ ਸੱਪੇ ਤੋਂ ਇੱਕ ਵਾਰੀ ਆ ਦੇਖੋ ਵੀਰੇ।
ਬਾਕੀ ਫੇਸ ਵਗੈਰਾ ਚੈੱਕ ਕਰੋ। ਸਹੀ ਗੱਲ ਆ। ਪਿੱਠ ਪੁੜੇ ਦੀ ਚੜਾਈ ਬਹੁਤ ਆ ਹਨਾ।
ਹਾਂ, ਆ ਦੇਖੋ ਵੀਰੇ, ਝੋਲੀ ਝਾਲੀ ਹੁਣ ਦੇਖੋ।
ਕਿਆ ਬਾਤ ਆ ਬਾਈ, ਝੋਲੀ ਇੱਕ ਨੰਬਰ ਆ ਗਈ। ਬਾਕੀ ਪਿੱਠ ਪੁੜੇ ਦੀ ਚੜਾਈ ਦੀ ਗੱਲ ਕਰੀਏ ਨਾ, ਇਹ ਵੀ ਫੁੱਲ ਜਮਾ ਸਟੇਟ ਆ ਹਨਾ, ਜਮਾ ਪੱਧਰ ਆ ਗਈ ਬਾਈ ਜਮਾ।
ਆ ਦੇਖੋ ਵੀਰੇ, ਜਮਾ ਸਿੱਧੇ, ਐ ਨਹੀਂ ਕੋਈ ਮਤਲਬ। ਹਾਂਜੀ ਵੀਰੇ।
ਖੋਲਿਓ ਬਾਈ, ਤੋਰਿਓ।
ਹਾਂਜੀ।
ਇਹ ਤਾਂ ਬਾਈ ਐ ਮੰਨ ਲਓ ਵੀ ਬਸ ਜਿਹੜਾ ਲੈ ਗਿਆ ਵਾ ਟੀਕਾ ਭਰਾ ਲਿਆ ਹਨਾ।
ਹਾਂ ਹਾਂ ਵੀਰੇ, ਟੀਕੇ ਤੇ ਜਮਾ ਬਿਲਕੁਲ ਕਾਬਲ।
ਟੀਕੇ ਦੇ ਬਾਈ ਜਮਾ ਬਿਲਕੁਲ ਕਾਬਲ ਹੀ ਆ ਗਈ। ਬਾਕੀ ਸਰੀਰ ਦੇਖ ਸਕਦੇ ਹੋ, ਬਹੁਤ ਚੰਗਾ ਆ ਗਿਆ। ਮਦਰ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਗਿਆ। ਬਾਕੀ ਪਿੱਛੇ ਤੋਂ ਚੜਾਈ ਚੜੂਈ ਬਾਈ ਚੈੱਕ ਕਰੋ, ਲੰਮੀ ਲੰਮੀ ਬਹੁਤ ਆ ਬਾਈ ਹਨਾ।
ਹਾਂ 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 ਵੀਰੇ, ਜਮਾ ਸਾਰੇ ਪਾਸਿਓਂ ਵੀਰੇ ਓਕੇ ਆ ਜਮਾ।
ਬੇਲ ਬੂਲ ਹੱਥ ਧਰਾ ਨਹੀਂ ਹਨਾ ਕਿਸੇ ਪੱਖ ਤੋਂ ਅੱਜ ਜੇ ਗੱਲ ਕਰੀਏ।
ਹਾਂ ਹਾਂ ਵੀਰੇ, ਜਮਾ ਬਸ ਓਕੇ ਆ ਬਾਈ।
ਤੇ ਬਾਈ ਇਹਦਾ ਮੁੱਲ ਕੀ ਰਹੂ ਲੈਣ ਦੇਣੀ?
ਇਹਦਾ ਫਿਰ ਬਸ ਵੀਰੇ 40,000 ਮੁੱਲ ਪੂਰਾ ਹੀ ਆ ਬਸ ਸਾਹਮਣੇ।
40,000।
ਹਾਂ ਬਸ ਵਿੱਚੋਂ ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਆ ਬਾਈ, ਜਮਾਂ ਬਸ ਦੇਣ ਲੈਣੀ ਬਾਈ ਕਹਿੰਦਾ ਆਪਾਂ ਮੁੱਲ ਕਰਨਾ 40,000 ਦੀ ਟੋਟਲੀ ਆਪਾਂ ਦੇ ਦਿਆਂਗੇ। ਸਿੰਗਾਂ ਦਾ ਸਾਈਜ਼ ਵੀ ਸੋਹਣਾ, ਮੈਂ ਕਹਿਣਾ ਵੀ ਅੱਜ ਕੋਈ ਗੱਲ ਹੈ ਹੀ ਨਹੀਂ ਜਿਹੜੀ ਕਹਿਣ ਵਾਲੀ ਹੈ ਇਹਨੂੰ ਨਹੀਂ ਹੈਗੀ ਕਿ ਨਹੀਂ ਬਾਈ?
ਹਾਂਜੀ ਵੀਰੇ, ਇੰਨਾ ਹੀ ਖਾ ਗਈ ਹੋਣੀ ਆ ਵੀਰੇ ਅੱਜ ਤੱਕ।
ਸਹੀ ਗੱਲ ਆ ਬਾਈ, ਇਹਨਾਂ ਦਾ ਖਾ ਗਈ ਹੋਣੀ ਆ। ਬਾਕੀ ਜਦੋਂ ਮੂਹਰੇ ਤਿਆਰ ਹੋ,
ਬਾਕੀ ਫੀਡ ਫੂਡ ਨਾਲ ਤਿਆਰ ਹੋਈ ਆਉਣੀ ਐਵੇਂ ਆਪਾਂ ਮੰਨ ਲਾ ਕਰ ਇੰਨੀ ਛੇਤੀ ਕੱਟੀ ਤਿਆਰ ਹੀ ਨਹੀਂ ਹੁੰਦੀ।
ਬਾਕੀ ਨਾ ਪਿੱਛੇ ਤੋਂ ਦੱਸਦੀ ਆ ਬਾਈ, ਚੜਾਈ ਦੇਖੋ ਯਾਰ ਥੱਲੇ ਤੋਂ ਲੈ ਕੇ ਤਾਹਾਂ ਤੱਕ ਨਾ।
ਹਾਂਜੀ ਵੀਰੇ। ਅੱਗੇ ਆ ਦੇਖੋ ਵੀਰੇ, ਗੈਪ ਗੂਪ ਵਗੈਰਾ।
ਬਾਕੀ ਠੰਡੀ ਸੀਲ ਦੇਖੋ ਲੈ, ਬਹੁਤ ਚੰਗਾ ਥਣ ਗਾ। ਸਹੀ ਗੱਲ ਆ ਬਾਈ। ਤੇ ਅੱਗੇ ਬਈ ਆ 3 ਨੰਬਰ।
ਇਹਦੀ ਵੀਰੇ ਹਾਈਟ ਹੂਟ ਬਹੁਤ ਆ। ਇਹ ਵੀ ਬਸ ਟੀਕੇ ਦੇ ਮੰਨ ਲਓ ਤਿਆਰ ਹੀ ਹੈ ਮੰਨੋ ਤੁਸੀਂ।
ਤੇ ਇਹਦਾ ਮਦਰ ਰਿਕਾਰਡ ਕੀ ਸੀ ਬਾਈ?
ਮੰਨ ਲਓ ਇਹਦਾ ਤੁਸੀਂ ਦਿਖਾਓ ਪਿੱਠ ਪੁੜਾ ਤੇ ਗੈਪ। ਇਹ ਵੀਰੇ ਦੋਨੇ ਕੱਟੀਆਂ ਚੰਗੀਆਂ ਹੀ ਆ, ਮਤਲਬ 15 ਦੇ ਆਸੇ ਪਾਸੇ ਇਹਦੇ ਮਾਦਰ ਕਾਰਡ ਸੀ ਵੀਰੇ।
ਬਾਈ ਮੈਂ ਕਹਣਾ ਯਾਰ ਥਣ ਹੀ ਨਹੀਂ ਮਿਲਦਾ ਇੰਨਾ ਚੰਗਾ ਹਨਾ।
ਤੁਸੀਂ ਇਹਦਾ ਗੈਪ ਦੇਖੋ ਤੁਸੀਂ, ਬਹੁਤ ਜ਼ਿਆਦਾ ਦੂਰੀ ਤੇ ਲੱਗਿਆ ਵੀਰੇ।
ਸਹੀ ਗੱਲ ਆ। ਥਣਾਂ ਦਾ ਸਾਈਜ਼ ਦੇਖੋ ਯਾਰ, ਗੱਬਣ ਨੂੰ ਅਸਲ ਵਿੱਚ ਥਣ ਹੁੰਦਾ ਇੰਚੀ ਇੰਚੀ ਦਾ ਥਣ ਤਾਂ ਜੇ ਗੱਲ ਕਰੀਏ ਨਾ ਹੋਣ ਲੱਗਿਆ ਵਾ।
ਦੇਖੋ ਵੀਰੇ,
ਝੋਲੀ ਝਾਲੀ ਦੇਖੋ।
ਤੇ ਬਾਕੀ ਗੈਪ ਦੇਖੋ ਵੀਰੇ, ਅਸਲ ਮੰਨ ਲਓ ਇੰਨਾ ਗੈਪ ਨਹੀਂ ਮਿਲਦਾ।
ਇਹ ਨਹੀਂ ਹੈਗਾ ਵੀ ਜੁੜੇ ਜੇ ਹਨਾ ਨਾਲ।
ਹਾਂਜੀ ਵੀਰੇ ਦੇਖੋ।
ਸਹੀ ਗੱਲ ਆ ਬਾਈ। ਬਾਕੀ ਐ ਮੰਨ ਲਓ ਜਮਾ ਕਾਲੇ ਰੰਗ ਦੀਆਂ ਪਈਆਂ ਗੀਆਂ ਹਨਾ, ਫਿੱਕੀਆਂ ਜਿਹੀਆਂ ਨਹੀਂ ਹੈਗੀਆਂ।
ਹਾਂ ਹਾਂ ਵੀਰੇ, ਹਾਈਟ ਹੂਟ ਨਾ ਨਾ ਵੀਰੇ, ਹਾਈਟ ਹੂਟ ਪੱਖੋਂ ਸਾਮੀਆਂ ਪਾਲੀਆਂ ਬਹੁਤ ਹੈ।
ਸਹੀ ਗੱਲ ਆ। ਸਿੰਗਾਂ ਪੱਖੋਂ ਸਿੰਗ ਬਈ ਜਮਾ ਨਾਲੋਂ ਮੋੜ ਚੱਲੀ ਹਨਾ।
ਹਾਂ ਹਾਂ ਵੀਰੇ, ਜਮਾ।
ਕਿਆ ਬਾਤ ਆ। ਮੱਥਾ ਮੁੱਥਾ ਬਾਈ, ਫੇਸ ਵਗੈਰਾ ਬੜਾ ਪਿਆਰਾ ਆ ਗਿਆ। ਚਮਕ ਵਾਲੀਆਂ ਆ ਗਈਆਂ ਬਾਈ ਕੱਟੀਆਂ ਦੋਵੇਂ।
ਹਾਂਜੀ ਵੀਰੇ,
ਐ ਲਾ ਲਓ ਵੀ ਥੋੜਾ ਥੋੜਾ ਟਾਈਮ ਸਾਂਭ ਕੇ ਟੀਕਾ ਲੈਣ ਦੀ ਆ, ਉਹ ਤਾਂ ਟੀਕਾ ਲੈਣ ਵਾਲੀ ਹੋਈ ਆ।
ਉਹ ਤਾਂ ਜਮੀ ਤਿਆਰ ਆ ਬਾਈ, ਬਸ ਇਹਨੂੰ ਆ ਮਹੀਨੇ 20 ਦਿਨਾਂ ਚਾਹੀਦੇ ਲੈ ਜਾਣਾ।
ਮਹੀਨਾ 20 ਦਿਨਾਂ ਚ ਇੱਕ ਅੱਧਾ ਕੱਟਾ ਇਹਨੂੰ ਚਾਰਿਆ ਗਿਆ ਖੁਰਾਕ ਦਾ, ਇਹਨੇ ਤਿਆਰ ਹੋ ਜਾਣਾ।
ਹਾਂਜੀ ਵੀਰੇ।
ਬਾਕੀ ਪਿੱਛੇ ਤੋਂ ਚੜਾਈ ਚੜੂਈ ਦੋਵਾਂ ਦੀ ਇੱਕੋ ਜਿਹੀ ਆ ਗਈ, ਐ ਲੱਗਦੀਆਂ ਭੈਣਾਂ ਹੀ ਹੁੰਦੀਆਂ ਬਾਈ ਹਨਾ।
ਹਾਂਜੀ ਵੀਰੇ,
ਤੇ ਇਹਦਾ ਬਾਈ ਮੁੱਲ ਫਿਰ?
ਇਹ ਵੀਰੇ 35,000 ਦੀ ਦੇ ਦਾਂਗੇ।
ਇਹ 35 ਦੀ। ਤੇ ਬਾਈ ਜੇ ਮੰਨ ਕੇ ਚੱਲੋ ਵੀ ਜੋੜਾ ਕੋਈ ਇਕੱਠਾ ਵੀਰ ਲੈਂਦਾ,
ਹਾਂਜੀ ਵੀਰੇ, ਬਸ ਫਿਰ ਮਾਨਤਾਨ ਵਧੀਆ ਕਰਾਂਗੇ ਵੀਰੇ।
ਠੀਕ ਆ, ਜੇ ਬਾਈ ਕਹਿੰਦਾ ਜੋੜਾ ਕੋਈ ਇਕੱਠਾ ਲੈਂਦਾ ਬਾਈ ਫਿਰ ਉਹ ਜਿਹਾ ਮਾਨਤਾਨ ਆਪਾਂ ਵਧੀਆ ਕਰ ਦਾਂਗੇ। ਮੁੱਲ ਵੈਸੇ ਬਾਈ ਨੇ ਖਿੱਚ ਕੇ ਜੀ ਕਰਿਆ ਕਿ ਨਹੀਂ ਬਾਈ?
ਹਾਂ ਵੀਰੇ, ਸਾਵੇਂ ਜੀ ਆ ਬਸ, ਕੋਈ ਬਾਹਲਾ ਫਰਕ ਨਹੀਂ ਬਣਾ। ਜੋੜਾ ਵਾ ਦੱਸ ਹੀ ਦਿੰਨੇ ਆ ਵੀਰੇ, 70,000 ਦੀ ਜੱਸ ਔਰ ਨੋ।
ਟੋਟਲੀ ਚੱਕੋ ਬਾਈ 70,000 ਰੁਪਏ ਚ ਬਾਈ ਕਹਿੰਦਾ ਜੋੜਾ ਜੈਸ ਔਰ ਨੋ ਹੀ ਆ ਬਸ।
ਹਾਂ ਵੀਰੇ,
ਤੇ ਅੱਗੇ ਬਾਈ ਲਾਸਟ ਤੇ ਬੱਚੇ।
ਇਹ ਵੀਰੇ ਜਰਸੀ ਆ ਪੰਜਾਬ ਵਾਲੀ, ਇਹ 7-8 ਮਹੀਨਿਆਂ ਦੀ ਆ। ਦੇਖੋ ਵੀਰੇ, ਕੁਆਲਿਟੀ ਵਾਲੀ, ਊਂ ਕ੍ਰਾਸ ਬਣ ਜਾ ਕੇ ਆਪਣਾ ਜ਼ਿਆਦਾ ਕੁਆਲਿਟੀ ਵਾਲੀ ਆ।
ਮੈਂ ਮੂੰਹ ਚੈੱਕ ਕਰਾਈਏ ਪਹਿਲਾਂ, ਜਮਾ ਨਿੱਕਾ ਜਿਹਾ ਮੂੰਹ
ਝੋਲੀ ਝਾਲੀ ਦੇਖੋ ਵੀਰੇ ਇਹਦੀ। ਆ ਦੇਖੋ ਵੀਰੇ, ਟੋਆ ਟਾ ਵਗੈਰਾ, ਫੇਸ ਫੂਸ।
ਅਗਲਾ ਕਹਿ ਦਿੰਦਾ ਬਾਈ।
ਦੇਖੋ, ਅਗਲਾ ਹਰੇਕ ਨੂੰ ਜਰਸੀ ਕਹਿੰਦਾ।
ਸਹੀ ਗੱਲ ਆ। ਟੋਆ ਵਗੈਰਾ ਬਾਈ ਚੈੱਕ ਕਰ ਮਾੜਾ ਜਿਹਾ ਮੂੰਹ ਹੀ ਆ ਗਿਆ, ਸਹੀ ਗੱਲ ਆ।
ਜਮੀ ਗਿੱਠ ਦਾ ਹੀ ਮੂੰਹ ਆ ਸਾਰਾ।
ਤੇ ਥਣ ਬਾਈ ਚਾਰ ਆ?
ਹਾਂ, ਚਾਰ ਆ। ਝੋਲੀ ਦਿਖਾ ਦੇ ਵੀਰੇ ਫਿਰ ਵੀ, ਦੇਖੋ।
ਕਿਆ ਬਾਤ ਹੈ, ਝੋਲੀ ਚੈੱਕ ਕਰੋ ਬਾਈ, ਬੜੀ ਚੰਗੀ ਆ ਗਈ ਬਾਈ। ਮਦਰ ਦਾ ਰਿਕਾਰਡ ਪਤਾ ਕੁਛ ਇਹਦੀ?
ਹਾਂ ਵੀਰੇ, ਇਹ 25 ਪਲੱਸ ਵਾਲੀ ਇਹਦੀ ਆ ਵੀਰੇ।
ਠੀਕ ਆ, 25 ਪਲੱਸ ਇਹਦਾ ਰਿਕਾਰਡ ਸੀ ਮਦਰ ਦਾ।
ਹਾਂਜੀ ਵੀਰੇ, ਬਸ ਬੱਸੀ ਵੀ ਆ, ਮੰਨ ਲਓ ਇਹਦੀ ਏਜ 7 ਮਹੀਨਿਆਂ ਦੇ ਆਸੇ ਪਾਸੇ ਹੈ ਵੀਰੇ।
ਫਿਰ ਕੱਦ ਬਹੁਤ ਆ ਬਾਈ ਹਨਾ?
ਹਾਂ, ਕੱਦ ਬਹੁਤ ਆ ਵੀਰੇ। ਮੰਨ ਲਓ ਸਾਂਭੀ ਹੋਈ ਆ।
ਤੇ ਇਹਦੀ ਮਦਰ ਦਾ ਕੱਦ ਬਾਈ ਕਿੱਡਾ
ਉਸੇ ਥੋੜੀ ਉਹ ਵੀ ਹਾਈਟ ਵਾਲੀ ਸੀ ਪੂਰੀ ਵੀਰੇ ਪੰਜਾਬ ਵਾਲੀ। ਥੋੜਾ ਧਲਿਆਰੇ ਦਾ ਕਰਦੇ ਖੁੱਲੀਆਂ ਰਹੀਆਂ ਨਾ।
ਖੁੱਲੀ ਕਰਕੇ ਬਾਈ ਕਹਿੰਦਾ ਥੋੜਾ ਨਾ ਧਲਿਆਰੇ ਦੀ ਅਲਕਤ ਜ਼ਰੂਰ ਮੰਨਦੀ ਆ, ਹੋਰ ਕੋਈ ਕਰਮ ਵਾਲੇ ਨੂੰ ਚੱਕਰ ਨਹੀਂ। ਤੋਰਾ ਤਾਰਾ ਬਾਈ ਦੇਖੋ ਪਹਿਲਾਂ ਦਾ ਬੱਚੇ ਦਾ, ਰੰਗ ਰੂਪ ਦੇਖੋ, ਸੈਨੇ ਸੂਨੇ ਨਾ ਫੁੱਲ
ਆ ਦੇ ਇੱਥੋਂ ਦਿਖਾ ਦੇ ਵੀਰੇ ਮੂੰਹ ਮਾਰ ਮਾਰ।
ਕਿਆ ਬਾਤ ਆ ਬਾਈ, ਬਾਕੀ ਬੋਲਦੀ ਆ, ਬਰੀਡ ਆ ਨਾ।
ਦੇਖ ਵੀਰੇ।
ਸਹੀ ਗੱਲ ਹੈ। ਖੜਨੀ ਖੜਨੀ ਬਾਈ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਆ ਗਈ। ਮੂੰਹ ਤਾਂ ਯਾਰ ਮੈਂ ਕਹਣਾ ਜਬਾਟੀ ਵੀ।
ਹਾਂ, ਜਮਾ ਫੁੱਲ ਕੁਆਲਿਟੀ ਦਾ ਵੀਰੇ।
ਕਿਆ ਬਾਤ ਹੈ, ਲੈ ਬਈ ਚੈੱਕ।
ਕੰਨ ਕੁੰਨ ਦੀ ਦੇਖੋ ਵੀਰੇ।
ਕੰਨ ਛੋਟਾ ਆ ਗਿਆ ਬਾਈ ਜਮਾ, ਆਪਾਂ ਕਹਿ ਦਈਏ ਵੀ ਜਮਾ ਗੋਲ ਕੰਨ ਆ, ਨਿੱਕਾ ਜਿਹਾ ਕੰਨ ਆ ਗਿਆ। ਤੇ ਜਿਹੜਾ ਇਹਦਾ ਮੁੱਲ ਆ ਬਾਈ, ਉਹ ਕੀ ਰੱਖੋ ਜਮਾ ਦੇ?
ਆ ਵੀਰੇ, ਜੇ ਇਹਦਾ ਜੱਸ ਨੂੰ 20,000 ਰੁਪਏ ਦੀ ਦੇਵਾਂਗੇ।
20,000?
ਹਾਂ।
ਹੋ ਜੂ ਆ ਗਿਆ ਥੋੜਾ?
ਬਸ ਛੋੜ ਸੱਪਾ ਹੀ ਹੋਣਾ ਵੀਰੇ, ਦੇਖਣਾ।
ਠੀਕ ਹੈ ਬਾਈ।
ਹਲੋ ਤੁਸੀਂ ਝੋਲੀ ਝਾਲੀ ਦੁਬਾਰਾ ਦਿਖਾ ਦਿਓ।
ਝੋਲੀ ਵਗੈਰਾ ਬਾਈ ਆਪਾਂ ਚੈੱਕ ਕਰਾ
ਹੁਣ ਵੀ ਦੇਖੋ।
ਗੱਬਣ ਨੂੰ ਲੱਗੀ ਹੁੰਦੀ ਆ ਨਾ।
ਹਾਂ।
ਕਿਆ ਬਾਤ।
ਪਰ ਕੁਆਲਿਟੀ ਵਾਲੇ ਪਸ਼ੂ ਦੀ ਲੱਗਣੀ ਆ ਵੀਰੇ, ਨਹੀਂ ਤਾਂ ਤੁਹਾਨੂੰ ਪਤਾ ਮਾੜੀਆਂ ਮਾੜੀਆਂ ਝੋਲੀਆਂ ਤੇ ਸੂਪਾਂ ਦੀਆਂ ਫਿਰ ਉਹਨਾਂ ਨੇ
ਸਾਈਜ਼ ਚੰਗਾ ਬਾਈ, ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ, 7 ਮਹੀਨੇ ਉਮਰ ਆ। ਤੁਸੀਂ ਐ ਮੰਨ ਲਓ ਜਦੋਂ ਇਹਨੇ ਸਾਲ ਚ ਜਾਣਾ, ਉਦੋਂ ਤੱਕ ਕਿੱਥੇ ਦੀ ਕਿੱਥੇ ਜਾ ਵੜਨਾ।
ਆ ਵੀਰੇ, 2 ਮਹੀਨਿਆਂ ਨੂੰ ਇਹਨੇ ਵੀ ਟੀਕਾ ਲਾ ਲੈਣਾ।
ਬਾਕੀ ਖੁਰਾਕ ਆ ਹਨਾ।
ਹਾਂ ਵੀਰੇ, ਖੁਰਾਕ।
ਸਹੀ ਗੱਲ ਆ ਬਾਈ।
ਉਹ ਨਹੀਂ ਸਾਹਮਣੇ ਨਾ ਫਿਰ ਤਾਂ ਕਹਿਣੀ।
ਤੇ ਨਗ ਸੀਗੇ ਵੀਰ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।